ਲੋਕਾਂ ਨੇ ਕਈ ਵਿਚਾਰੇ ਨਾ ਇਹੋ ਜਿਹੇ ਲੋਕ ਨੇ, ਉਹ ਫ੍ਰੀ ਤੱਕ ਜੁੜੇ ਹੋਏ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਫ੍ਰੀ ਦੀ ਜਿਹੜੀ ਲੱਤ ਸਾਨੂੰ ਸਰਕਾਰ ਲਾ ਰਹੀ ਆ ਨਾ, ਉਹਦਾ ਕਾਰਨ ਕੀ ਆ, ਉਹ ਸਾਡੇ ਤੇ ਭਰਪਾਈ ਹੁੰਦੀ ਆ।
ਹੂੰ ਹੂੰ
ਤੁਹਾਡਾ ਸਿਰ ਤੁਹਾਡੀਆਂ ਜੁੱਤੀਆਂ।
ਹੂੰ
ਪਰ ਹੁਣ ਲੋਕ ਸਿਆਣੇ ਹੋ ਗਏ। ਪਰ ਮੈਂ ਤਾਂ ਇਹ ਵੀ ਕਹਿੰਦਾ ਕਿ ਲੀਡਰ ਵੀ ਸਿਆਣੇ ਹੋ ਜਾਣ, ਕਿ ਲੋਕ ਵੀ ਸਿਆਣੇ ਹੋ ਗਏ ਤੇ ਲੀਡਰ ਵੀ ਸਿਆਣੇ ਹੋ ਜਾਣ।
ਹੂੰ ਹੂੰ
ਸਰਕਾਰਾਂ ਚਾਹੁੰਦੀਆਂ ਨੇ ਕਿ ਸਾਡੇ ਖਿਲਾਫ ਤਾਂ ਕੋਈ ਬੋਲੇ ਨਾ, ਜਿਹੜਾ ਬੋਲੇ ਚੱਕ ਕੇ ਜੇਲ੍ਹਾਂ।
ਹੂੰ
ਵੱਡੇ ਸਵਾਲ ਖੜੇ ਹੁੰਦੇ ਨੇ ਸਰਕਾਰਾਂ ਤੇ।
ਜੀ।
ਸਰਕਾਰ ਜਿਹੜਾ ਵੀ ਕੋਈ ਜੇਕਰ ਗੱਲ ਕਰੇ ਬੋਲਦਾ ਤਾਂ ਉਹਨੂੰ ਐਨ ਐਸ ਲਾ ਦਿੰਦੀ ਹੈ। ਚਾਈਨਾ ਦੇ ਅੱਗੇ ਸਿੱਖ ਰੈਜੀਮੈਂਟ ਅੱਗੇ ਕਰ ਦਿੰਦੇ ਨੇ, ਜਦੋਂ ਵੀ ਕੋਈ ਹਮਲਾ ਹੁੰਦਾ ਜਾਂ ਚਾਈਨਾ ਸਾਡੇ ਜਾਂ ਕੋਈ ਪਾਕਿਸਤਾਨ ਕੋਈ ਪਹਿਲਾਂ ਹਮਲਾ ਕਰਦੀ ਹੈ ਤਾਂ ਸਿੱਖ ਰੈਜੀਮੈਂਟ ਨੂੰ ਅੱਗੇ ਕਰ ਦਿੰਦੇ ਨੇ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਅੱਜ ਸਿਆਸਤ ਨੂੰ ਲੈ ਕੇ ਫਿਰ ਅਸੀਂ ਮੁੱਦਾ ਚੱਕਿਆ ਹੈ ਤੇ ਅੱਜ ਸਾਡੇ ਨਾਲ ਸਾਡੇ ਸਹਿਯੋਗੀ ਰਜਿੰਦਰ ਸਿੰਘ ਭੱਟ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨੂੰ ਅੱਜ ਕਈ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਰਵਿੰਦਰ ਜੀ।
ਅ, ਹਾਂਜੀ ਹਾਂਜੀ ਤੇ ਸਰ, ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ Video ਅੱਜ ਕਾਫੀ ਵਾਇਰਲ ਹੋ ਰਹੀਆਂ ਨੇ ਤੇ ਅੰਮ੍ਰਿਤਸਰ ਦੇ ਵਿੱਚ ਅੱਜ ਇੱਕ ਵੱਡਾ ਪ੍ਰਦਰਸ਼ਨ ਵੀ ਹੋ ਰਿਹਾ ਹੈ ਤੇ ਤੁਸੀਂ ਦੇਖਿਆ ਹੀ ਹੈ ਕਿ ਲੱਖਾ ਸਿੰਘ ਸਿਧਾਣਾ, ਭਾਨਾ ਸਿੰਘ ਸਿੱਧੂ ਅਤੇ ਕਈ ਹੋਰ ਆ ਜਿਹੜੇ ਸਿੱਖ, ਉਹਨਾਂ ਨੂੰ ਨਜ਼ਰਬੰਦ ਕਰਤਾ ਤੇ ਗ੍ਰਿਫਤਾਰੀ ਹੋ ਗਈ ਹੈ। ਕੀ ਕਹਿਣਾ ਚਾਹੋਗੇ ਅੱਜ?
ਅੰਮ੍ਰਿਤਪਾਲ ਸਿੰਘ, ਜਿਵੇਂ ਕਿ ਪਿਛਲੇ ਦਿਨੀ ਸਰਕਾਰ ਨੇ ਐਨ ਐਸ ਸੀ ਲਾ ਦਿੱਤੀ ਸੀ ਉਹਦੇ ਤੇ, ਡਿਬਰੂਗੜ੍ਹ ਜੇਲ੍ਹ 'ਚ ਉਹਨੂੰ ਭੇਜ ਦਿੱਤਾ ਗਿਆ ਸੀ।
ਜੀ।
ਤੇ ਅਕਸਰ ਜਿਹੜੇ ਕਿ ਖਬਰਾਂ ਵੀ ਆ ਰਹੀਆਂ ਨੇ, ਸੋਸ਼ਲ ਮੀਡੀਆ ਤੇ ਵੀ Video ਵਾਇਰਲ ਹੋ ਰਹੀ ਹੈ ਕਿ ਅੰਮ੍ਰਿਤਪਾਲ ਦੀ ਸਿਹਤ ਖਰਾਬ ਆ ਤੇ ਉਹਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਹੋਈਆਂ ਨੇ। ਸਰਕਾਰ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ ਕਿ ਇੱਕ ਇਹ ਵੀ ਅਫਵਾਹ ਹੋਈ ਸੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਮਾਰਨ ਦੀਆਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਉਹਨਾਂ ਦੇ ਬਾਥਰੂਮ ਦੇ ਬਾਥਰੂਮ ਤੱਕ ਕੈਮਰੇ ਲਾਏ ਗਏ।
ਹੂੰ
ਤੇ ਇੱਕ ਵੱਡਾ ਸਵਾਲ ਆ, ਸਰਕਾਰ ਇਹ ਚਾਹੁੰਦੀ ਆ ਕਿ ਲੋਕਤੰਤਰ ਦੇ ਵਿੱਚ ਜੇਕਰ ਗੱਲ ਕਰੀਏ, ਸਰਕਾਰ ਕਹਿੰਦੇ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਵਾਜ਼ ਉਠਾਉਣ ਦੇ ਹੈਗਾ, ਲੋਕਤੰਤਰ ਵਿੱਚ ਉਹਨਾਂ ਲਿਖਿਆ ਹੋਇਆ ਹੈ ਕਿ ਹਰ ਇੱਕ ਨੂੰ ਆਪਣੀ ਆਵਾਜ਼ ਬੁਲੰਦ ਕਰ ਸਕਦਾ।
ਹੂੰ ਹੂੰ
ਹੁਣ ਸ਼ਾਂਤਮਈ ਢੰਗ ਨਾਲ ਉਹ ਪ੍ਰਦਰਸ਼ਨ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ ਹੱਕ ਦੇ ਹੱਕ 'ਚ ਕਰਨ ਦਾ ਪ੍ਰਦਰਸ਼ਨ ਕਾਰਨ ਕੀ ਸੀ?
ਹੂੰ ਹੂੰ ਹੂੰ
ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਅਜਿਹੇ ਇਨਸਾਨ ਸਨ ਜਿਹੜੇ ਕਿ ਇੱਕ ਨਸ਼ਾ ਛੁਡਾ ਰਹੇ ਸਨ।
ਹੂੰ ਹੂੰ
ਹੁਣ ਚਿੱਟੇ ਦੀ ਗੱਲ ਕਰਦੇ ਹਾਂ ਆਪਾਂ, ਚਿੱਟੇ ਦਾ ਬਦਲ ਕੀ ਹੈ? ਲੋਕ ਕਹਿੰਦੇ ਨੇ ਫੀਮ ਦੀ ਜਾਂ ਖਸਖਾਸ ਦੀ ਖੇਤੀ ਹੋਣੀ ਚਾਹੀਦੀ ਹੈ।
ਹੂੰ
ਖਸਖਾਸ ਦੀ ਖੇਤੀ ਹੋਊਗੀ ਤਾਂ ਚਿੱਟੇ ਦਾ ਬਦਲ ਹੋਊਗਾ।
ਹੂੰ
ਚਿੱਟੇ ਦਾ ਬਦਲ ਕੀ ਹੈ? ਜੇਕਰ ਨੌਜਵਾਨ ਤੁਸੀਂ ਦੇਖ ਸਕਦੇ, ਪਿਛਲੇ ਦਿਨ ਇਹ ਵੀ Video ਵਾਇਰਲ ਹੋਈ ਨੇ, ਕਈ ਘਰਾਂ ਦੇ ਚਿਰਾਗ ਜੇਕਰ ਕਰੇ ਬੁਝ ਚੁੱਕੇ ਨੇ।
ਹੂੰ ਹੂੰ
ਬੁਝਣ ਦਾ ਕਾਰਨ ਕੀ ਸੀ? ਚਿੱਟਾ। ਚਿੱਟਾ ਇੱਕ ਐਸੀ ਨਾਮੁਰਾਦ ਬਿਮਾਰੀ ਆ ਜਿਹੜੀ ਸਾਡੇ ਨੌਜਵਾਨਾਂ ਨੂੰ ਘੁਣ ਵਾਂਗੂ ਖਾ ਰਹੀ ਆ, ਕਿ ਉਹਨਾਂ ਨੂੰ ਘੁਣ ਵਾਂਗੂ ਖਾਣ ਤੋਂ ਬਚਾਉਣ ਲਈ ਭਾਈ ਅੰਮ੍ਰਿਤਪਾਲ ਸਿੰਘ ਕੀ ਕਰ ਰਹੇ ਸੀ?
ਹੂੰ
ਇੱਕ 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 ਵਹੀਰ ਚਲਾਈ ਸੀ, ਖਾਲਸਾ ਵਹੀਰ ਚਲਾਈ ਸੀ ਉਹਨਾਂ ਨੇ।
ਹੂੰ ਵਹੀਰ ਚਲਾਈ ਸੀ।
ਖਾਲਸਾ ਵਹੀਰ ਚਲਾਉਣ ਦਾ ਮਤਲਬ ਕੀ ਸੀ?
ਹੂੰ
ਖਾਲਸਾ ਵਹੀਰ ਚਲਾਉਣ ਦਾ ਮਤਲਬ ਇਹ ਸੀ ਕਿ ਉਹਨਾਂ ਨੂੰ ਸਿੱਖੀ ਨਾਲ ਜੋੜਦੇ ਸੀ, ਇੱਕ ਧਰਮ ਨਾਲ ਜੋੜ ਰਹੇ ਸੀ।
ਹੂੰ ਹੂੰ ਹੂੰ
ਧਰਮ ਕੋਈ ਨਹੀਂ ਮਾੜਾ, ਚਾਹੇ ਹਿੰਦੂ ਧਰਮ ਹੋਵੇ, ਚਾਹੇ ਸਿੱਖ ਧਰਮ ਹੋਵੇ, ਚਾਹੇ ਈਸਾਈ ਧਰਮ ਹੋਵੇ, ਪਰ ਆਪਣੇ ਧਰਮ ਦੇ ਵਿੱਚ ਜੇ ਕਿਸੇ ਨੂੰ ਜੋੜਨਾ ਜਾਂ ਪ੍ਰਚਾਰ ਕਰਨਾ ਕੋਈ ਜੁਰਮ ਥੋੜ੍ਹਾ ਹੈ।
ਹੂੰ ਹੂੰ
ਉਹਨਾਂ ਨੇ ਸਿੱਖੀ ਨਾਲ ਨੌਜਵਾਨਾਂ ਨੂੰ ਜੋੜਿਆ।
ਹੂੰ
ਸਿੱਖੀ ਨਾਲ ਜੋੜਨ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਅੰਮ੍ਰਿਤ ਸ਼੍ਰੀ ਗੁਰੂ ਗ੍ਰੰਥ ਗੋਬਿੰਦ ਸਿੰਘ ਜੀ ਸੀ ਸਾਡੇ ਮਹਾਰਾਜ, ਜਿਨ੍ਹਾਂ ਨੇ ਇੱਕ ਖੰਡੇ ਬਾਟੇ ਦੀ ਪੋਲ ਤਿਆਰ ਕੀਤੀ ਸੀ, ਜਿਹਦੇ ਵਿੱਚ ਸਿੱਖ ਅੰਮ੍ਰਿਤ ਛਕ ਕੇ ਖਾਲਸਾ ਪੰਥ ਦੀ ਜਿਹੜੀ ਕੋਈ ਸਾਜਨਾ ਕਰ ਸਕਦੇ ਨੇ। ਉਹਨਾਂ ਨੇ ਕੀਤੀ ਸੀ। ਜੇਕਰ ਗੱਲ ਕਰੀਏ, ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਾਜਨਾ ਹੋਈ ਸੀ ਵਿਸਾਖੀ ਵਾਲੇ ਦਿਨ, ਤੇ ਮਹਾਰਾਜ ਨੇ ਉਹੀ ਉਹੀ ਰਸਤੇ ਜਾ ਕੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਸਤੇ ਚੱਲ ਕੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜ ਰਹੇ ਸਨ, ਨਸ਼ੇ ਤੋਂ ਦੂਰ ਕਰ ਰਹੇ ਸਨ।
ਹੂੰ ਹੂੰ ਹੂੰ
ਕੀ ਇਹ ਕੋਈ ਮਾੜੀ ਗੱਲ ਸੀ? ਤੇ ਅੱਜ ਜੇਕਰ ਗੱਲ ਕਰੀਏ, ਸ਼੍ਰੀ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਆਪਾਂ, ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਸ਼ਾਂਤਮਈ ਜਿਹੜੇ ਕਿ ਉਹਨਾਂ ਦੇ ਸਮਰਥਕ ਸੀ ਜਾਂ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਤੇ ਪਹਿਰਾ ਦੇਣ ਵਾਲੇ ਲੋਕ ਸੀ, ਉਹ ਉਹਨਾਂ ਨੂੰ ਸਿਰਫ ਉਹਨਾਂ ਦੀ ਜਿਹੜੀ ਕਿ ਭਾਵਨਾਵਾਂ ਦੇ ਕਿ ਉਹਨਾਂ ਦੇ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਵੇ।
ਹੂੰ
ਜੇ ਕਿ ਸਰਕਾਰ ਨੇ ਧੱਕਾ ਕੀਤਾ, ਐਨ ਐਸ ਏ ਲਾਤੀ, ਆਪਾਂ ਮੰਨਦੇ ਐਨ ਐਸ ਏ ਸਰਕਾਰ ਨੇ ਲਵਾਤੀ, ਚਲੋ ਠੀਕ ਆ, ਪਰ ਕਮ ਸੇ ਕਮ ਉਹਨੂੰ ਜੇਲ੍ਹ ਦੇ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਨਾ।
ਹੂੰ ਹੂੰ ਹੂੰ
ਹਰਵਿੰਦਰ, ਤੁਸੀਂ ਦੱਸੋ, ਜੇ ਐਨ ਐਸ ਏ ਸਰਕਾਰ ਨੇ ਲਾਤੀ ਤਾਂ ਸਰਕਾਰ ਨੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਕਿਉਂ ਨਹੀਂ ਰੱਖਿਆ? ਕਿਉਂਕਿ ਪੰਜਾਬ ਦਾ ਵਸਿੰਦਾ ਸੀ ਭਾਈ ਅੰਮ੍ਰਿਤਪਾਲ ਸਿੰਘ, ਕਿਉਂ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ?
ਹੂੰ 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 ਹੁਣ ਮੰਗ ਕੀਤੀ ਜਾ ਹੂੰ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ, ਭੁੱਖ ਹੜਤਾਲ ਚੱਲ ਰਹੀ ਆ।
ਕਾਰਨ ਕੀ? ਸਵਾਲੀਆ ਨਿਸ਼ਾਨ ਹੈ ਵੱਡਾ ਇਹ। ਇਹ ਇੱਕ ਛੋਟੀ ਜੀ ਗੱਲ ਆ, ਜੇਲ੍ਹ ਤਾਂ ਜੇਲ੍ਹ ਆ, ਚਾਹੇ ਡਿਬਰੂਗੜ੍ਹ ਦੀ ਜੇਲ੍ਹ ਹੋਵੇ ਚਾਹੇ ਪੰਜਾਬ ਦੀ ਜੇਲ੍ਹ ਹੋਵੇ।
ਹੂੰ ਹੂੰ
ਜਾਂ ਤਾਂ ਫਿਰ ਇਹ ਇਹ ਜਿਹੜੇ ਕਿ ਕੇਂਦਰ ਦੀ ਗੱਲ ਕਰਦੇ ਹਾਂ ਆਪਾਂ, ਕੇਂਦਰ ਸਰਕਾਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ।
ਹੂੰ
ਕਾਰਨ ਕੀ ਆ? ਪੰਜਾਬ ਦੀ ਜੇਲ੍ਹਾਂ ਤੇ ਕੀ ਵਿਸ਼ਵਾਸ ਉਹਨਾਂ ਨੂੰ?
ਹੂੰ
ਜੇ ਪੰਜਾਬ ਦੀ ਗੱਲ ਕਰੀਏ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਵਾਲ ਵੱਡੇ ਵੱਡੇ ਖੜੇ ਹੁੰਦੇ ਨੇ।
ਹੂੰ ਇੱਕ ਮਹੀਨਾ ਪੂਰਾ ਹੋ ਗਿਆ ਹੈ, ਸਿੰਘ ਜਿਹੜੇ ਨੇ ਭੁੱਖ ਹੜਤਾਲ ਤੇ ਬੈਠੇ ਨੇ, ਖੂਨ ਦੀਆਂ ਉਲਟੀਆਂ ਲੱਗ ਗਈਆਂ ਨੇ, ਤੇ ਜਿਸ ਤਰ੍ਹਾਂ ਭੁੱਖ ਹੜਤਾਲ ਜਾਰੀ ਹੈ, ਕੀ ਲੱਗਦਾ ਹੈ ਸਰਕਾਰ ਮੰਨ ਜੂਗੀ ਵੀ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦੂਗੀ?
ਦੇਖੋ ਜੀ, ਮੈਂ ਤਾਂ ਇੱਕ ਗੱਲ ਕਰਦਾ, ਮੈਂ ਸਿੱਖ ਧਰਮ ਤੋਂ ਬਿਲੋਂਗ ਕਰਦਾ, ਪਰ ਹਮੇਸ਼ਾ ਹੀ ਸਿੱਖਾਂ ਨਾਲ ਧੱਕਾ ਹੁੰਦਾ ਆ ਰਿਹਾ।
ਹੂੰ ਹੂੰ
ਪਰ ਦੂਜੇ ਪਾਸੇ ਤੁਸੀਂ ਪੱਖ ਦੇਖਿਆ, ਦੇਸ਼ ਦੀਆਂ ਸਰਹੱਦਾਂ ਉੱਤੇ ਸਿੱਖ ਰੈਜੀਮੈਂਟ ਅੱਗੇ ਆ।
ਹੂੰ ਜੀ।
ਜਦੋਂ ਸਰਕਾਰ ਕੋਈ ਚਾਈਨਾ ਵਰਗੇ ਦੇਸ਼ ਦੀ ਗੱਲ ਕਰਦੇ ਆ ਆਪਾਂ, ਚਾਈਨਾ ਕਿੱਥੋਂ ਡਰਦੀ ਆ? ਸਿੱਖਾਂ ਤੋਂ ਡਰਦੀ ਆ।
ਹੂੰ ਹੂੰ
ਕਾਰਨ ਕੀ ਆ? ਚਾਈਨਾ ਦੇ ਵਿੱਚ, ਚਾਈਨਾ ਦੇ ਅੱਗੇ ਸਿੱਖ ਰੈਜੀਮੈਂਟ ਅੱਗੇ ਕਰ ਦਿੰਦੇ ਨੇ। ਜਦੋਂ ਵੀ ਕੋਈ ਹਮਲਾ ਹੁੰਦਾ ਜਾਂ ਚਾਈਨਾ ਸਾਡੇ ਜਾਂ ਕੋਈ ਪਾਕਿਸਤਾਨ ਕੋਈ ਪਹਿਲਾਂ ਹਮਲਾ ਕਰਦੀ ਹੈ ਤਾਂ ਸਿੱਖ ਰੈਜੀਮੈਂਟ ਨੂੰ ਅੱਗੇ ਕਰ ਦਿੰਦੇ ਨੇ।
ਹੂੰ
ਨਾ ਉਹਨੂੰ ਸਿੱਖ ਰੈਜੀਮੈਂਟ ਸਾਡੀ ਭੇਜ ਦੇਣ ਉੱਥੇ, ਫਿਰ ਦੇਖੋ ਕੀ ਹੁੰਦਾ।
ਹੂੰ
ਹੁਣ ਕਾਰਨ ਇਹ ਆ ਗਿਆ ਕਿ ਇੱਕ ਦੇਸ਼ ਨੂੰ ਵੇਚਿਆ ਜਾ ਰਿਹਾ,
ਹੂੰ
ਵੱਡੇ ਘਰਾਣਿਆਂ ਦੇ ਹੱਥਾਂ ਦੇ ਵਿੱਚ ਦੇਸ਼ ਨੂੰ ਵੇਚਿਆ ਜਾ ਰਿਹਾ। ਕੋਈ ਦੇਸ਼ ਦੀ ਭਲਾਈ ਦੀ ਗੱਲ ਕਰੀਏ, ਪਿਛਲੇ ਦਿਨ ਆਪਾਂ ਗੱਲ ਕਰਦੇ ਹਾਂ, ਕਿਸੇ ਵੀ ਚੀਜ਼ ਦੀ ਗੱਲ ਕਰਦੇ ਹਾਂ, ਇਲੈਕਸ਼ਨ ਹੁੰਦੀ ਆ, ਚੋਣਾਂ ਹੁੰਦੀਆਂ ਨੇ, ਚੋਣਾਂ ਦੇ ਅੱਗੇ ਕਿਉਂ ਸਕੀਮਾਂ ਐਲਾਨ ਕਰ ਦਿੰਦੇ ਨੇ
ਹੂੰ ਹੂੰ
ਸਰਕਾਰ? ਆਮ ਆਦਮੀ ਪਾਰਟੀ ਸਰਕਾਰ ਕਰਦੇ ਆ, ਦੋ ਸਾਲ ਹੋ ਬੀਤ ਚੁੱਕੇ ਨੇ।
ਹੂੰ
ਜੇ ਹੁਣ ਇਹੀ ਸਰਕਾਰ ਕਰੇਗੀ, ਗੱਲ ਕਰੇਗੀ ਪੰਜ ਸਾਲ ਬਾਅਦ ਆ ਕੇ, ਸਾਲ ਰਹਿ ਗਿਆ ਜੀ, ਛੇ ਮਹੀਨੇ ਰਹਿ ਗਏ, ਆਪਾਂ ਸਾਰੀਆਂ ਸਕੀਮਾਂ ਦੇ ਦਿਓ ਲੋਕਾਂ ਨੂੰ,
ਹੂੰ ਜੀ।
ਕਿੱਡਾ ਵੱਡਾ ਸਵਾਲ ਆ। ਪਰ ਇਹੀ ਗੱਲ ਹੁਣ ਆਉਂਦੀ ਹੈ ਜੇ ਭਾਈ ਗੁਰਦੇਵ ਸਿੰਘ ਕੌਂਕੇ ਦੀ ਗੱਲ ਕਰਦੇ ਹਾਂ ਆਪਾਂ, ਪੱਚੀ ਸਾਲ ਹੋ ਗਏ ਉਹਨਾਂ ਦੀਆਂ, ਉਹਨਾਂ ਦੀ ਫਾਈਲਾਂ ਧੁੱਲ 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 ਚੜ੍ਹਦੀਆਂ।
ਹੂੰ ਹੂੰ
ਕੋਈ ਵੀ ਸਰਕਾਰ ਆਉਂਦੀ ਹੈ ਤਾਂ ਪੱਚੀ ਸਾਲ ਬੀਤ ਗਏ ਨੇ, ਉਹਨਾਂ ਦੀਆਂ ਫਾਈਲਾਂ ਦਫ਼ਤਰਾਂ ਦੇ ਵਿੱਚ ਧੁੱਲ ਚੜ੍ਹਦੀਆਂ ਨੇ।
ਜੀ। ਹੂੰ
ਸਰਕਾਰਾਂ ਦੇ ਕਹਿ ਇਸ਼ਾਰੇ ਦੇ ਉੱਤੇ ਉਹਨਾਂ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ।
ਜੀ।
ਕਾਰਨ ਵੱਡੇ ਸਵਾਲ ਖੜੇ ਹੁੰਦੇ ਨੇ ਸਰਕਾਰਾਂ ਦੇ।
ਜੀ।
ਸਰਕਾਰ ਜਿਹੜਾ ਵੀ ਕੋਈ ਜੇਕਰ ਗੱਲ ਕਰੇ ਬੋਲਦਾ ਤਾਂ ਉਹਨੂੰ ਐਨ ਐਸ ਲਾ ਦਿੰਦੀ ਹੈ।
ਤੁਸੀਂ ਕਿਹਾ ਕਿ ਲੋਕਤੰਤਰ ਨੂੰ ਲੈ ਕੇ ਵੀ ਲੋਕਤੰਤਰ ਦੇ ਵਿੱਚ ਹਾਂ ਮਤਲਬ ਆਵਾਜ਼ ਚੱਕਣ ਦੇ ਲਈ ਹੁੰਦਾ ਆ, ਪਰੰਤੂ ਅੱਜ ਦੇਖਿਆ ਜਾਵੇ ਤਾਂ ਸਿੱਖਾਂ ਦੀ ਵੀ ਗੱਲ ਕਰੀਏ ਤਾਂ ਉੱਥੇ ਤਾਂ ਆਵਾਜ਼ ਹਮੇਸ਼ਾ ਦਬਾਈ ਹੋ ਜਾਂਦੀ ਹੈ।
ਹੂੰ
ਜਿਹੜੇ ਆਮ ਲੋਕ ਆ ਉਹ ਵੀ ਆਵਾਜ਼ ਚੱਕਣਾ ਚਾਹੁੰਦੇ ਆ ਸੱਚ ਨੂੰ ਲੈ ਕੇ, ਉੱਥੇ ਵੀ ਉਹਨਾਂ ਦੀ ਆਵਾਜ਼ ਦਬੀ ਰਹਿ ਜਾਂਦੀ ਆ।
ਹੂੰ
ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਰਵਿੰਦਰ ਜੀ, ਜੇ ਗੱਲ ਕਰਦੇ ਆ ਕਿ ਪਿਛਲੇ ਦਿਨੀ ਜੇ ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਆ ਆਪਾਂ, ਫਤਿਹਗੜ੍ਹ ਸਾਹਿਬ ਚਾਰ ਪੱਤਰਕਾਰ ਸੀ, ਕਿਸੇ ਖਬਰ ਕਰਨ ਜਾਂਦੇ ਨੇ, ਪੱਤਰਕਾਰ ਦਾ ਦੱਸੋ ਕੀ ਦੋਸ਼ ਆ?
ਜੀ। ਜੀ। ਹੂੰ। ਹੂੰ।
ਪੱਤਰਕਾਰ ਤੇ ਜਾ ਕੇ ਪਰਚਾ ਦਰਜ ਕਰ ਦਿੱਤਾ ਗਿਆ।
ਹੂੰ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਇਹ Video ਵਾਇਰਲ ਵੀ ਹੋਈਆਂ ਨੇ ਜਿੱਥੇ ਇੱਕ ਪੱਤਰਕਾਰ ਨੂੰ ਧਮਕੀ ਦਿੱਤੀ ਜਾਂਦੀ ਹੈ ਐਮਐਲਏ ਪਠਾਨ ਮਾਜਰਾ ਦੇ ਵੱਲੋਂ, ਤੁਸੀਂ ਵੀ ਦੇਖਿਆ ਹੀ ਹੋਣਾ ਕਿ ਹੁਣ ਲੱਗਦਾ ਹੈ ਕਿ ਜਿਸ ਤਰ੍ਹਾਂ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਹੁਤ ਸਾਰੇ ਜਿਹੜੇ ਮੁੱਦੇ ਆ ਉਹ ਦਬੇ ਦਬਾਏ ਰਹਿ ਗਏ।
ਹੂੰ ਸਰਕਾਰਾਂ ਚਾਹੁੰਦੀਆਂ ਨੇ ਕਿ ਸਾਡੇ ਖਿਲਾਫ ਤਾਂ ਕੋਈ ਬੋਲੇ ਨਾ, ਜਿਹੜਾ ਬੋਲੇ ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦ।
ਹੂੰ। ਕਿਉਂ ਕਿਉਂ ਆਵਾਜ਼ ਨੂੰ ਇੱਥੇ ਬੰਦ ਕੀਤਾ ਜਾਂਦਾ ਹੈ ਕਿ ਵੀ ਆਵਾਜ਼ ਜਿਹੜੀ ਉੱਠੇ ਨਾ?
ਬੰਦ ਤਾਂ ਹੀ ਕੀਤਾ ਜਾਂਦਾ ਜੇ ਤੁਸੀਂ ਸੱਚ ਬੋਲਦੇ ਹੋ, ਜੇ ਤੁਸੀਂ ਕਮੀਆਂ ਦਿਖਾਉਂਦੇ ਹੋ ਸਰਕਾਰ ਦੀਆਂ, ਤਾਂ ਉਹਨਾਂ ਨੇ ਚੱਕ ਕੇ ਤੁਹਾਨੂੰ ਜੇਲ੍ਹਾਂ 'ਚ ਬੰਦ ਕਰ ਦੇਣਾ।
ਹੂੰ।
ਕਿ ਸਰਕਾਰ ਕਹਿੰਦੀ ਮੈਂ ਕੁਰਸੀ ਦੀ ਲੜਾਈ ਆ।
ਹੂੰ।
ਪਿਛਲੇ ਦਿਨ ਖਹਿਰਾ ਨੇ ਕਿਹਾ ਕੀ ਆ, ਯਾਰ ਮੇਰਾ ਤਿਤਲੀਆਂ ਵਰਗਾ।
ਹੂੰ। ਹੂੰ।
ਭਗਵੰਤ ਮਾਨ ਨੇ ਕਿਹਾ ਭਮੱਕੜੋ।
ਹੂੰ। ਉਹ ਸ਼ਬਦਾਵਲੀ ਜਿਹੜੀ ਵਰਤੀ ਗਈ ਆ ਉਹ ਵਿਧਾਨ ਸਭਾ ਸੈਸ਼ਨ ਦੇ ਵਿੱਚ ਭੱਦੀ ਸ਼ਬਦਾਵਲੀ ਵਰਤੀ ਗਈ ਆ ਕਿ ਯਾਰ ਮੇਰਾ ਤਿਤਲੀਆਂ ਵਰਗਾ, ਦੋਜੀਆਂ ਦਾ ਸਟੈਂਡ ਹੁੰਦਾ, ਓਏ ਬਾਜਵਾ, ਇਹੋ ਜਿਹੀ ਸ਼ਬਦਾਵਲੀ ਵਰਤੀ ਗਈ ਆ।
ਹੂੰ
ਇਹ ਸ਼ਬਦਾਵਲੀ ਜਦ ਕਿ ਵਰਤਣੀ ਨਹੀਂ ਚਾਹੀਦੀ। ਸਿਆਸਤ ਪੰਜਾਬ ਦੇ ਮੁੱਦੇ ਉੱਥੇ ਰੱਖੇ ਘੱਟ ਗਏ ਨੇ ਤੇ ਬਹਿਸਬਾਜ਼ੀ ਜ਼ਿਆਦਾ ਹੋਈ ਆ।
ਬਾਨਵੇਂ ਸੀਟ ਦੇ ਕੇ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਐਮਐਲਏ ਨੂੰ ਭੇਜਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ।
ਹੂੰ।
ਕਾਹਦੇ ਵਾਸਤੇ ਬਣਾਇਆ ਸੀ, ਕਿਉਂ ਚੁਣਿਆ ਸੀ ਉਹਨਾਂ ਨੇ? ਜਿਹਦੇ ਵਿੱਚ ਗੱਲ ਕਰਦੇ ਹਾਂ ਆਪਾਂ ਆਮ ਲੋਕਾਂ ਦੀ ਗੱਲ ਕਰਦੇ ਹਾਂ, ਵੋਟਾਂ ਆਮ ਲੋਕਾਂ ਦੇ ਘਰਾਂ ਦੇ ਵਿੱਚੋਂ ਕਹਿੰਦੇ ਸੀ ਐਮਐਲਏ ਬਣਾਏ ਨੇ ਆਮ ਆਦਮੀ ਪਾਰਟੀ ਨੇ।
ਜੀ।
ਉਹਦਾ ਕਾਰਨ ਕੀ ਸੀ? ਲੋਕਾਂ ਨੇ ਸਿਰਫ ਦੇਖਿਆ ਕਿ ਅਸੀਂ ਇਸ ਵਾਰ ਆਮ ਜਿਹੜੇ ਲੋਕ ਨੇ ਸਾਡੇ, ਉਹਨਾਂ ਨੂੰ ਇਸ ਵਾਰ ਦੇ ਕੇ ਅਸੀਂ ਆਪਣਾ ਨਾ ਕਿ ਉਹਨਾਂ ਨੂੰ ਵਿਸ਼ਵਾਸ ਜਤਾਉਂਦੇ ਹਾਂ ਕਿ ਲੋਕ ਦੁਖੀ ਸੀ ਬੜੇ।
ਹੂੰ।
ਕਾਂਗਰਸ ਜਾਂਦੀ ਸੀ, ਅਕਾਲੀ ਆ ਜਾਂਦੇ ਸੀ, ਅਕਾਲੀ ਜਾਂਦੇ ਸੀ, ਕਾਂਗਰਸ ਆ ਜਾਂਦੀ ਸੀ।
ਹੂੰ।
ਉਹਨਾਂ ਨੇ ਇਸ ਵਾਰ ਦੇਖਿਆ ਕਿ ਬਦਲਾਅ ਦੀ ਨੀਤੀ ਨੂੰ, ਪਰ ਬਦਲਾਅ ਦੀ ਵੀ ਜੇਕਰ ਗੱਲ ਕਰੀਏ ਆਪਾਂ, ਇਸ ਵਾਰ ਵੀ ਬਦਲਾਅ ਨੂੰ ਲੋਕ ਦੁਖੀ ਹੋ ਚੁੱਕੇ ਨੇ।
ਹੂੰ। ਹੂੰ।
ਕਹਿੰਦੇ ਬਦਲਾਅ ਇਹੋ ਜਿਹਾ, ਵਿਧਾਨ ਸਭਾ ਇੱਕ ਐਸਾ ਸੈਸ਼ਨ ਆ ਜਿੱਥੇ ਗੱਲ ਕਰੀਏ ਕਿ ਗੁਰੂ ਮਰਿਆਦਾ ਦੇ ਉੱਪਰ ਮੈਂ ਮੰਨਦਾ ਕਿ ਗੁਰੂ ਗੁਰੂ ਸਾਹਿਬ ਦੇ ਬਰਾਬਰ ਆ ਉਹ ਚੀਜ਼, ਜਿੱਥੇ ਆਪਾਂ ਵਿਧਾਨ ਸਭਾ ਨੂੰ ਵੀ ਮੰਨਦੇ ਆ। ਪਰ ਉੱਥੇ ਵੀ ਜਾ ਕੇ ਆਪਾਂ ਆਪਸੀ ਲੜਾਈ, ਰੰਜਿਸ਼ਾਂ, ਬਾਦਸ਼ਾਹ ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਨੀ, ਗਾਲੀ ਗਲੋਚ ਤੱਕ ਪਹੁੰਚੇ ਉੱਥੇ।
ਹੂੰ।
ਤੁਸੀਂ ਦੇਖਿਆ ਸੀ ਪਿਛਲੇ ਦਿਨ ਮੁੱਖ ਮੰਤਰੀ ਸਾਹਿਬ ਦਾ ਕਿਵੇਂ ਰਵੱਈਆ ਸੀ ਉੱਥੇ।
ਜੀ।
ਇਹ ਥੋੜਾ ਕਿ ਜੇ ਕੁਰਸੀ ਦੀ ਪਾਵਰ ਮਿਲ ਗਈ, ਕੁਰਸੀ ਦੀ ਪਾਵਰ ਉਹ ਆ ਆਮ ਲੋਕਾਂ ਦੀ, ਆਮ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰੋ, ਆਮ ਲੋਕਾਂ ਦੇ ਹੱਕਾਂ ਦੀ ਗੱਲ ਕਰੋ, ਆਮ ਲੋਕਾਂ ਦੇ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰੋ।
ਹੂੰ ਹੂੰ ਹੂੰ
ਇਹ ਥੋੜਾ ਕਿ ਤੁਹਾਡੇ 'ਚ ਕੁਰਸੀ ਦੀ ਪਾਵਰ ਤੁਹਾਨੂੰ ਦੇ ਦਿੱਤੀ ਗਈ ਤਾਂ ਤੁਸੀਂ ਮੁੜ ਕੇ ਆਪਣੀ ਮਰਜ਼ੀਆਂ ਕਰੋ। ਪਰ ਇਹ ਵੀ ਗੱਲ ਦੱਸਾਂ ਕਿ ਤੁਹਾਨੂੰ ਮੈਂ ਹਰਵਿੰਦਰ ਜੀ ਇੱਕ ਗੱਲ ਦੱਸਾਂ, ਗੱਲ ਕਰਦੇ ਹਾਂ ਆਪਾਂ ਕੁਰਸੀ ਦੀ, ਪਰ ਇਹ ਕੁਰਸੀ ਜਿਵੇਂ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਇਹਨਾਂ ਨੂੰ ਬਿਠਾਇਆ ਸੀ ਨਾ, ਤਾਂ ਉਹ ਇੱਕ ਮਿੰਟ 'ਚ ਚੋਣਾਂ ਤੋਂ ਬਾਅਦ ਬਾਨਵੇਂ, ਇਹ ਜਿਹੜਾ ਕਿ ਵੋਟ, ਜਿਹੜਾ ਵੋਟ ਦੀ ਐਸੀ ਤਾਕਤ ਆ ਨਾ, ਮੈਂ ਆਪਣੇ ਮਾਧਿਅਮ ਕਿਉਂਕਿ ਚੋਣਾਂ ਫੇਰ ਲੋਕ ਸਭਾ ਦੀਆਂ ਆ ਰਹੀਆਂ ਨੇ, ਮੈਂ ਤਾਂ ਆਪਣੇ ਮਾਧਿਅਮ ਨਾਲ ਇਹ ਵੀ ਅਪੀਲ ਕਰੂੰਗਾ ਕਿ ਜਿਹੜੀ ਚੋਣਾਂ ਦੇ ਵਿੱਚ ਤੁਸੀਂ ਸਾਫ਼ ਅਕਸ਼ ਵਾਲੇ ਬੰਦੇ ਨੂੰ ਵੋਟ ਪਾਓ, ਜਿਹੜਾ ਬੰਦਾ ਤੁਹਾਡੀ ਆਵਾਜ਼ ਨੂੰ ਬੁਲੰਦ ਕਰੇ, ਤੁਹਾਡੇ ਦੁੱਖ ਸੁੱਖ 'ਚ ਖੜੇ।
ਹੂੰ ਜੀ। ਹੂੰ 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 ਜੀ। ਹੂੰ ਹੂੰ ਹੂੰ
ਹੁਣ ਹਰਵਿੰਦਰ ਜੀ ਇੱਕ ਗੱਲ ਹੋਰ ਵੀ ਆ, ਜਿਹੜੀਆਂ ਵੋਟਾਂ ਪੈਂਦੀਆਂ ਨਾ, ਉਹ ਪਾਰਟੀ ਨੂੰ ਨਹੀਂ ਪੈਂਦੀਆਂ, ਉਹ ਪੈਂਦੀਆਂ ਨੇ ਜਿਵੇਂ ਤੁਸੀਂ ਲਾ ਲਓ ਕਿ ਹਰਵਿੰਦਰ ਤੁਹਾਨੂੰ ਵੋਟਾਂ ਪੈਣੀਆਂ ਕਿ ਮੇਰੇ ਹਰਵਿੰਦਰ ਨੇ ਮੇਰੇ ਵਾਸਤੇ ਕੀ ਕੀਤਾ,
ਹੂੰ ਜੀ। ਹੂੰ
ਵੋਟ ਪੈਂਦੀ ਸਾਫ਼ ਅਕਸ਼ਾਂ ਵਾਲੇ ਬੰਦੇ ਨੂੰ।
ਹੂੰ
ਪਰ ਹੁਣ ਲੋਕ ਸਿਆਣੇ ਹੋ ਗਏ, ਪਰ ਮੈਂ ਤਾਂ ਇਹ ਵੀ ਕਹਿੰਦਾ ਕਿ ਲੀਡਰ ਵੀ ਸਿਆਣੇ ਹੋ ਜਾਣ, ਕਿ ਲੋਕ ਵੀ ਸਿਆਣੇ ਹੋ ਗਏ ਤੇ ਲੀਡਰ ਵੀ ਸਿਆਣੇ ਹੋ ਜਾਣ, ਜੇ ਅੱਗੇ ਤੋਂ ਕੁਰਸੀ ਤੇ ਬੈਠਣਾ ਚਾਹੁੰਦੇ ਨੇ।
ਹੂੰ ਹੂੰ ਜੀ ਜੀ ਜੀ। ਤੁਸੀਂ ਕੱਲ ਵੀ ਸੁਣਿਆ ਹੋਣਾ ਇੱਕ ਟਿੱਪਣੀ ਜਿਹੜੀ ਆਈ ਆ ਰਾਮ ਰਹੀਮ ਨੂੰ ਲੈ ਕੇ, ਕਿਹਾ ਗਿਆ ਡੇਰਾ ਪ੍ਰੇਮੀ ਦੇ ਵੱਲੋਂ ਕਿ ਰਾਮ ਰਹੀਮ ਨੇ ਤੇ ਹਨੀਪ੍ਰੀਤ ਨੇ ਮਿਲ ਕੇ ਕਹਿੰਦੇ ਬਰਗਾੜੀ ਦਾ ਜਿਹੜੀ ਬੇਅਦਬੀ ਆ ਉਹ ਕਰਵਾਈ ਹੈ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿੱਖ ਪੰਥ ਦੀ ਉੱਚ ਸਭ ਤੋਂ ਵੱਡਾ ਮੰਨਿਆ ਜਾਂਦਾ ਸਾਨੂੰ ਸਾਡੇ ਧਰਮ ਦੇ ਵਿੱਚ, ਉਸ ਤੋਂ ਵੱਡਾ ਕੋਈ ਹੈ ਹੀ ਨਹੀਂ।
ਜੀ। ਹੂੰ
ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਗੁਰਤਾ ਗੱਦੀ ਜਿਹੜੀ ਦਿੱਤੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਦਿੱਤੀ ਗਈ ਸੀ।
ਹੂੰ
ਉਸ ਤੋਂ ਬਾਅਦ ਕੋਈ ਗੁਰੂ ਨਹੀਂ ਹੋਇਆ ਜੀ।
ਹੂੰ
ਪਰ ਦੂਜੇ ਪਾਸੇ ਜੇ ਬਦਵੀਆਂ ਦੀ ਬੇਅਦਬੀਆਂ ਦੀ ਗੱਲ ਕਰਦੇ ਆ, ਹੁਣ ਹਨੀਪ੍ਰੀਤ ਨੇ ਹੁਕਮ ਦਿੱਤੇ ਕਹਿੰਦੇ, ਕਾਰਨ ਕੀ ਸੀ ਇਹਦੇ ਪਿੱਛੇ ਹੁਕਮ ਦੇਣ ਦਾ, ਕਿਹਨੇ ਦਿੱਤਾ, ਅਸੀਂ ਦੋਸ਼ੀ ਕਿੱਥੇ ਚਲੇ ਗਏ?
ਹੂੰ ਜੀ। ਹੂੰ ਮਾਸਟਰਮਾਈਂਡ ਦੱਸ ਰਹੇ ਨੇ।
ਹੁਣ ਹਨੀਪ੍ਰੀਤ ਦੇ ਉੱਤੇ ਸਾਰਾ ਮਾਸਟਰਮਾਈਂਡ, ਇਹ ਚੋਣਾਂ ਦੇ ਨੇੜੇ ਆ ਹੁਣ ਤੇ
ਹੂੰ
ਵੱਡੇ ਦੋਸ਼ ਲੱਗੇ, ਪਹਿਲਾਂ ਅਕਾਲੀ ਦਲ ਦੇ ਵੱਡੇ ਦੋਸ਼ ਲੱਗੇ, ਹੁਣ ਹਨੀਪ੍ਰੀਤ ਨੂੰ ਕਹਿ ਰਹੇ ਹਨੀਪ੍ਰੀਤ ਨੂੰ ਹੁਕਮ ਦਿੱਤੇ।
ਹੂੰ ਹੂੰ
ਕਿਤੇ ਨਾ ਕਿਤੇ ਏਜੰਸੀਆਂ ਦੇਸ਼ ਦੇ ਵਿੱਚ ਉਹ ਹਾਲਾਤ ਪੈਦਾ ਕਰਨਾ ਚਾਹੁੰਦੀਆਂ ਨੇ ਕਿ ਜਿਹੜਾ ਕਿ ਉਹੀ ਚੁਰਾਸੀ ਵਾਲੀ ਗੱਲ ਕਰੇ।
ਜੀ। ਹੁਣ ਸਿੱਖਾਂ ਦੀ ਗੱਲ ਕਰੀਏ ਤਾਂ ਹੁਣ ਸਿੱਖਾਂ ਦੀ ਅੱਜ ਜਦੋਂ ਆਵਾਜ਼ ਫਿਰ ਚੱਕਣ ਲੱਗੇ ਤਾਂ ਫਿਰ ਉਹਨਾਂ ਨੂੰ ਰੋਕ ਦਿੱਤਾ, ਨਜ਼ਰਬੰਦ ਕਰ ਦਿੱਤਾ। ਕਿਉਂ ਸਿੱਖਾਂ ਦੇ ਨਾਲ ਹਰ ਵਾਰ ਧੱਕਾ ਹੁੰਦਾ ਆ?
ਦੇਖੋ ਜੀ, ਜਿੱਥੇ ਸਿੱਖਾਂ ਨਾਲ ਧੱਕਾ ਹੁੰਦਾ ਉੱਥੇ ਹਰ ਵਰਗ ਨਾਲ ਹੁੰਦਾ। ਜੇਕਰ ਗੱਲ ਕਰਦੇ ਆਪਾਂ ਸਿੰਘੂ ਬਾਰਡਰ ਦੇ ਕਿਸਾਨ ਬੈਠੇ ਸੀ, ਉੱਥੇ ਸਿੱਖਾਂ ਨੇ ਲੰਗਰ ਲਾਤੇ।
ਹੂੰ ਹੂੰ
ਖਾਲਸਾ ਐਡ ਦੀ ਗੱਲ ਕਰਦੇ ਆਪਾਂ, ਖਾਲਸਾ ਐਡ ਨੇ ਆਪਣਾ ਯੋਗਦਾਨ ਪਾਇਆ।
ਹੂੰ ਜੀ।
ਖਾਲਸਾ ਐਡ ਵਾਲੇ ਦੇ ਜਿਹੜੇ ਕਿ ਰਵੀ ਸਿੰਘ ਖਾਲਸਾ ਸੀ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਇਸ ਗੱਲ ਦਾ ਖਮਿਆਜ਼ਾ ਭੁਗਤਣਾ ਪਿਆ।
ਜੀ। ਹੂੰ ਜੀ।
ਤੁਹਾਨੂੰ ਪਤਾ ਲੱਗਿਆ ਹੋਣਾ ਪਿਛਲੇ ਦਿਨ। ਇਹ ਗੱਲ ਇਹ ਆ ਕਿ ਸਿੱਖ ਪੰਥ ਹਮੇਸ਼ਾ ਹੀ ਜਿਹੜਾ ਕਿ ਸਿੱਖ ਖਾਲਸਾ ਇੱਕ ਐਸੀ ਕੌਮ ਆ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਹੀ ਨਹੀਂ ਜੇ ਜੁਰਮ ਕਰਨਾ ਪਾਪ ਆ ਤਾਂ ਜੁਰਮ ਸਹਿਣਾ ਵੀ ਪਾਪ ਆ।
ਹੂੰ ਜੀ। ਹੂੰ
ਗੁਰੂ ਸਾਹਿਬ ਨੇ ਇਹ ਇਹੀ ਉਪਦੇਸ਼ ਦਿੱਤਾ ਹੈ ਕਿ ਜੇਕਰ ਕਿਤੇ ਧੱਕਾ ਹੁੰਦਾ ਉਹਦੇ ਖਿਲਾਫ ਖੜੋ, ਜੇ ਕਿਤੇ ਕੋਈ ਮੁਸੀਬਤ ਚ ਆ ਉਹਦੇ ਉਹਦੀ ਉਹਦੇ ਉਹਦੀ ਆਵਾਜ਼ ਬਣੋ ਤੇ ਉਹਦੇ ਉਹਦੀ ਮਦਦ ਕਰੋ।
ਹੂੰ
ਉਸੇ ਤਹਿਤ ਜਿਵੇਂ ਕਿ ਉੱਥੇ ਲੰਗਰ ਲਾ ਦਿੱਤੇ ਗਏ, ਉੱਥੇ ਖਾਲਿਸਤਾਨੀ ਵੱਖਵਾਦੀ ਕੀ ਕੀ ਕਿਹਾ ਗਿਆ।
ਹੂੰ ਜੀ।
ਇਹ ਇਹੀ ਗੱਲ ਆ ਗਈ ਭਾਈ, ਉਹੀ ਮੁੜ ਕੇ ਉਹੀ ਗੱਲ ਆ ਗਈ ਭਾਈ ਅੰਮ੍ਰਿਤਪਾਲ ਸਿੰਘ ਦੀ।
ਹੂੰ
ਨਸ਼ਾ ਇੱਕ ਸਾਡੇ ਸਮਾਜ ਨੂੰ ਘੁਣ ਵਾਂਗੂ ਖਾ ਰਿਹਾ। ਅਸੀਂ ਤਾਂ ਇਹ ਗੱਲ ਜਿਵੇਂ ਕਿ ਉਹਨਾਂ ਨੇ ਕਿਹਾ, ਹੁਣ ਕਈ ਕਹਿੰਦੇ ਨੇ ਕਿ ਖਸਖਾਸ ਦੀ ਖੇਤੀ ਹੋਣੀ ਚਾਹੀਦੀ ਹੈ ਬਦਲ, ਪਰ ਹੈ ਤਾਂ ਨਸ਼ਾ ਹੀ ਉਹ ਵੀ। ਪਰ ਉਹਦੇ ਨਾਲ ਕਹਿੰਦੇ ਨੇ ਕਿ ਚਲੋ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ, ਜਿਵੇਂ ਚਿੱਟੇ ਨਾਲ ਲਾ ਲਓ ਸਰਿੰਜ, ਕਈ ਸਰਿੰਜ ਨੌਜਵਾਨ ਸਰਿੰਜ ਰਹਿ ਜਾਂਦੇ ਨੇ, ਪਰਿਵਾਰ ਖਾਲੀ, ਪਰਿਵਾਰ ਦੇ ਦੀਵੇ ਬੁਝ ਕੇ ਕਹਿੰਦੇ ਕਿੰਨਾ ਕਿੰਨਾ ਨੁਕਸਾਨ ਹੋਇਆ।
ਹੂੰ
ਹੁਣ ਵੀ ਨੌਜਵਾਨੀ ਨੂੰ ਬਚਾਉਣ ਲਈ ਸਰਕਾਰ ਨੂੰ ਨਸ਼ੇ ਦਾ ਖਾਤਮਾ ਕਰਨ ਲਈ ਵੱਡੇ ਉਹ ਕਰਨੇ ਚਾਹੀਦੇ ਨੇ। ਜਿਵੇਂ ਹੁਣ ਡਰੋਨ ਰਾਹੀਂ ਦਾ ਨਸ਼ਾ ਪਾਕਿਸਤਾਨ ਤੋਂ ਇੱਧਰ ਆ ਰਿਹਾ, ਕਿੰਨੇ ਡਰੋਨ ਫੜੇ ਗਏ, ਕਿਵੇਂ ਆ ਰਿਹਾ ਉਹ?
ਹੂੰ ਹੂੰ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਖਾਲਸਾ ਵਹੀਰ ਚਲਾਈ ਗਈ ਸੀ, ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਜਿਹੜੀ ਖਾਲਸਾ ਵਹੀਰ ਅੰਮ੍ਰਿਤਪਾਲ ਨੇ ਸ਼ੁਰੂ ਕੀਤੀ ਆ, ਉਹ ਕਿਤੇ ਨਾ ਕਿਤੇ ਕਹਿੰਦੇ ਸਰਕਾਰਾਂ ਦਾ ਕੰਮ ਕਰ ਰਹੇ ਨੇ।
ਦੇਖੋ, ਜੇ ਸਰਕਾਰਾਂ ਦਾ, ਮੈਂ ਕਹਿੰਦਾ ਕਿ ਸਰਕਾਰਾਂ ਦਾ ਕੰਮ ਕਰਦੇ ਸਨ ਤਾਂ ਪਰ ਉਹਨਾਂ ਨੇ ਨੌਜਵਾਨੀ ਨੂੰ ਨਾਲ ਜੋੜਿਆ, ਗੁਰੂ ਸਾਹਿਬ ਨਾਲ ਜੋੜਿਆ, ਕਿਸੇ ਧਰਮ ਨਾਲ ਜੋੜਿਆ।
ਹੂੰ ਹੂੰ ਜੀ।
ਮੰਨਦੇ ਸਰਕਾਰਾਂ ਦਾ ਕੰਮ ਕਰਦਾ ਸੀ, ਉਹਨੇ ਕੀ ਮਾੜਾ ਕਰਤਾ ਸੀ?
ਹੂੰ
ਨਸ਼ਾ ਛਡਾਉਂਦਾ ਸੀ ਨਾ,
ਹੂੰ
ਨਸ਼ਾ ਛਡਾਉਂਦਾ ਸੀ। ਤੇ ਨਸ਼ਾ ਛਡਾਉਣ ਦਾ ਕੀ ਹੁੰਦਾ? ਜੇ ਆਪਾਂ ਮੈਂ ਪ੍ਰੇਰਿਤ ਕਰਦਾ ਕਿਸੇ ਨੂੰ ਨਸ਼ੇ ਛਡਾਉਣਾ, ਮੈਂ ਚਾਰ ਬੰਦੇ ਨਸ਼ੇ ਛਡਾਉਣ ਤੋਂ ਉਹਨਾਂ ਨੂੰ ਅੰਮ੍ਰਿਤ ਛਕਾ ਤਾ ਕਿ ਅੰਮ੍ਰਿਤ ਛਕ ਲਓ, ਗੁਰੂ ਨਾਲ ਜੁੜ ਜਾਓ, ਨਸ਼ਾ ਛਡਾਤਾ ਚਾਰ ਬੰਦਿਆਂ ਦਾ, ਤੇ ਉਹ ਜੁਰਮ ਥੋੜਾ ਹੋ ਗਿਆ।
ਜੀ। ਜੀ।
ਚਲੋ ਸਰਕਾਰ ਦਾ ਧੱਕਾ ਕਰਨਾ, ਸਰਕਾਰ ਦਾ ਪਤਾ ਗੱਲ ਕੀ ਆ, ਅੱਜ ਉਹ ਜੰਗਲ ਰਾਜ ਹੋ ਗਿਆ ਜਿਹਦੇ ਵਿੱਚ ਜੇਕਰ ਆਪਾਂ ਸਰਕਾਰ ਦੇ ਖਿਲਾਫ ਬੋਲਦੇ ਹਾਂ ਤਾਂ ਜਿਵੇਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ, ਸੱਚ ਬੋਲੇਗਾ ਤਾਂ ਮਿਲੂਗੀ ਤਿੰਨ ਸੌ ਦੋ ਸੌ ਪਚਾਨਵੇਂ ਸੌਰੀ,
ਹੂੰ ਜੀ।
ਉਹ ਚੀਜ਼ਾਂ ਹੋ ਰਹੀਆਂ ਨੇ। ਉਹਦੇ 'ਚ ਇਹ ਆ ਕਿ ਸਰਕਾਰ ਦੇ ਖਿਲਾਫ ਸਾਨੂੰ ਨਹੀਂ ਬੋਲਣਾ ਚਾਹੀਦਾ। ਸਰਕਾਰ ਕਹਿੰਦੀ ਕਿ ਸਾਨੂੰ ਜਿਵੇਂ ਕਿ ਇੱਕ ਗੂੰਗਾ, ਬੋਲਾ ਤੇ ਅੰਨਾ, ਉਹ ਚੀਜ਼ਾਂ ਸਾਨੂੰ ਬੰਦੇ ਚਾਹੀਦੇ ਨੇ।
ਹੂੰ
ਹੁਣ ਹੁਣ ਇੱਕ ਫ੍ਰੀ ਦੀ ਲੱਤ ਲਾਤੀ ਇੱਕ ਲੋਕਾਂ ਨੂੰ।
ਕਿਹੜੀ?
ਫ੍ਰੀ ਦੀ ਲੱਤ ਆਹੀ ਹੋ ਗਈ, ਆਟਾ ਦਾਲ ਸਕੀਮ ਦੇ ਦਿਓ ਜੀ, ਬਿਜਲੀ ਦੇ ਦਿਓ ਜੀ।
ਹੂੰ ਇਹ ਤਾਂ ਅਕਾਲੀ ਦਲ ਦੇ ਵੱਲੋਂ ਵੀ ਚਲਾਇਆ ਗਿਆ ਸੀਗਾ।
ਹਾਂਜੀ,
ਉਹਨਾਂ ਨੂੰ ਕਹਿੰਦੇ ਸੀਗੇ ਕਿ ਨੌਜਵਾਨਾਂ ਨੂੰ ਰੁਜ਼ਗਾਰ ਦੇ ਦਿਓ, ਉਹਨਾਂ ਨੂੰ ਕੀ ਆਟਾ ਦਾਲ ਸਕੀਮ ਦੀ ਲੋੜ ਆ।
ਨਹੀਂ ਸਰ, ਮੈਂ ਤਾਂ ਇਹੀ ਕਹਿ ਰਿਹਾ ਨੇ ਜੀ ਕਿ ਤੁਸੀਂ ਫ੍ਰੀ ਵਾਲੀ ਲੱਤ ਖਤਮ ਕਰੋ, ਰੁਜ਼ਗਾਰ ਦੇ ਸਾਧਨ ਪੈਦਾ ਕਰੋ ਜਿਹੜੇ ਛੋਟੇ ਛੋਟੇ ਰੁਜ਼ਗਾਰ ਵੀ ਲੋਕਾਂ ਨੂੰ ਮਿਲਣ।
ਜੀ। ਹੂੰ ਹੂੰ
ਬਿਜਲੀ ਹੁਣ ਮੇਰੀ ਜੇ ਆਪਾਂ ਬਿਜਲੀ ਲੋਕਾਂ ਨੇ ਕਈ ਵਿਚਾਰੇ ਨਾ ਇਹੋ ਜਿਹੇ ਲੋਕ ਨੇ ਉਹ ਫ੍ਰੀ ਤੱਕ ਜੁੜੇ ਹੋਏ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਫ੍ਰੀ ਦੀ ਜਿਹੜੀ ਲੱਤ ਸਾਨੂੰ ਸਰਕਾਰ ਲਾ ਰਹੀ ਆ ਨਾ, ਉਹਦਾ ਕਾਰਨ ਕੀ ਆ, ਉਹ ਸਾਡੇ ਤੇ ਭਰਪਾਈ ਹੁੰਦੀ ਆ।
ਹੂੰ ਹੂੰ
ਤੁਹਾਡਾ ਸਿਰ ਤੁਹਾਡੀਆਂ ਜੁੱਤੀਆਂ,
ਹੂੰ ਉਹ ਜੀ ਜੀ।
ਟੈਕਸਾਂ ਰਾਹੀਂ ਆਪਾਂ ਨੂੰ ਵਸੂਲ ਰਹੇ ਨੇ ਉਹ। ਫ੍ਰੀ ਵਾਲੀ ਲੱਤ ਖਤਮ ਕਰਨਾ, ਜੇ ਫ੍ਰੀ ਹੁਣ ਆਪਾਂ ਇਹੀ ਤਾਂ ਗੱਲ ਕਰਦੇ ਹਾਂ, ਹੁਣ ਵਿਦੇਸ਼ ਕਿਉਂ ਜਾ ਰਹੇ ਲੋਕ, ਨੌਜਵਾਨ ਵਿਦੇਸ਼ਾਂ ਦੇ ਵਿੱਚ ਉਹ ਲੱਗੇ ਕਿ ਵਿਦੇਸ਼ ਚੱਲੀਏ, ਵਿਦੇਸ਼ ਚੱਲੀਏ।
ਹੂੰ ਹੂੰ
ਕਈ ਵਿਚਾਰੇ ਉੱਥੋਂ, ਕਈ ਜਦੋਂ ਉੱਥੋਂ ਜਾਂਦੇ ਨੇ, ਹੁਣ ਉਹਨਾਂ ਨੇ ਕੀ ਕੀਤਾ ਹੁੰਦਾ, ਕੋਈ ਗਰੀਬ ਗਰੀਬ ਪਰਿਵਾਰ ਦਾ ਬੰਦਾ, ਉਹਦੇ ਕੋਲ ਇੱਕ ਮਕਾਨ ਆ ਸਿਰਫ, ਉਹਨੇ ਆਪਣਾ ਮਕਾਨ ਵੇਚਣਾ ਤੇ ਉਹਨੇ ਵੀਹ ਲੱਖ ਰੁਪਏ ਲਾਇਆ, ਪੱਚੀ ਲੱਖ ਰੁਪਏ ਏਜੰਟ ਦੇ ਥਰੂ ਕੈਨੇਡਾ ਚਲੇ ਗਿਆ ਜੀ।
ਹੂੰ
ਹੁਣ ਜਿਹੜਾ ਬੱਚਾ ਵਿਚਾਰਾ ਕੈਨੇਡਾ ਇੱਥੋਂ ਅਠਾਰਾਂ ਉੱਨੀ ਸਾਲ ਦੀ ਏਜ ਦੇ ਵਿੱਚ ਕੈਨੇਡਾ ਚਲੇ ਜਾਂਦਾ, ਉੱਥੇ ਜਾ ਕੇ ਕੰਮ ਕੰਮ ਪਤਾ ਕਿਵੇਂ ਕਰਨਾ ਪੈਂਦਾ? ਸੋਲਾਂ ਸੋਲਾਂ ਸਤਾਰਾਂ ਸਤਾਰਾਂ ਘੰਟੇ ਕੰਮ ਕਰਨਾ ਪੈਂਦਾ।
ਹੂੰ।
ਫਿਰ ਉਹਦੇ ਬਰਡਨ ਕੀ ਹੁੰਦਾ ਸਰੀਰ ਤੇ, ਉਹਦਾ ਮਾਈਂਡ ਤੇ ਬਰਡਨ ਇਹ ਹੁੰਦਾ ਕਿ ਜੀ ਜੇ ਕਰਜ਼ਾ ਪਿੱਛੋਂ ਕਰਜ਼ਾ ਕਿਸ਼ਤਾਂ ਨਹੀਂ ਹੈ, ਨਹੀਂ ਤਾਂ ਮੇਰੇ ਮਾਂ ਪਿਓ ਦੀ ਛੱਤ ਖੋਹੀ ਜਾਊਗੀ।
ਜੀ। ਹੂੰ।
ਜੇ ਉਹੀ ਵੀਹ ਪੱਚੀ ਲੱਖ ਰੁਪਏ ਆਪਾਂ ਇੱਥੇ ਲਾ ਕੇ ਬਿਜ਼ਨਸ ਕਰੀਏ ਤਾਂ ਉਹ ਭੁੱਖਾ ਨਹੀਂ ਮਰਦਾ ਹੁੰਦਾ ਜੀ। ਪਰ ਸਰਕਾਰਾਂ ਇਹ ਕਿਤੇ ਨਾ ਕਿਤੇ ਸਰਕਾਰਾਂ ਦੇ ਸਵਾਲ ਖੜੇ ਹੁੰਦੇ ਨੇ। ਸਰਕਾਰਾਂ ਨੂੰ ਬਿਜ਼ਨਸ ਪੈਦਾ, ਰੁਜ਼ਗਾਰ ਪੈਦਾ ਕਰਨੇ ਚਾਹੀਦੇ ਨੇ।
ਸਰਕਾਰ ਤਾਂ ਕਹਿੰਦੇ ਅਸੀਂ ਰੁਜ਼ਗਾਰ ਦੇ ਰਹੇ ਹਾਂ।
ਫਿਰ ਉੱਥੇ ਕਹਿੰਦੇ ਹਾਸੋ ਹੀ ਨਹੀਂ ਗੱਲ ਹੋ ਗਈ, ਸਰਕਾਰ ਰੁਜ਼ਗਾਰ, ਜੇ ਸਰਕਾਰ ਰੁਜ਼ਗਾਰ ਦੇ ਰਹੀ ਆ ਤਾਂ ਹੁਣ ਮੇਰੀ ਗੱਲ ਸੁਣੋ, ਇੱਥੇ ਕਾਨੂੰਨ ਨਹੀਂ ਨਾ ਹੈਗਾ।
ਹੂੰ।
ਚੱਕ ਕੇ ਤੁਸੀਂ ਸਵੇਰੇ ਸਰਕਾਰ ਜਾਵੇ, ਜਿਹਦੇ ਮਰਜ਼ੀ ਝੂਠਾ ਪਰਚਾ ਦਰਜ ਕਰ ਦੇਵੇ।
ਇਹ ਕਿਸ ਤਰ੍ਹਾਂ ਕਹਿ ਸਕਦੇ ਹੋ ਤੁਸੀਂ?
ਕਹਿੰਦੇ ਕਿਸ ਤਰ੍ਹਾਂ ਕਹਿੰਦੇ ਨੇ? ਹੁਣ ਮੈਂ ਬੋਲ ਰਿਹਾ ਕਿਤੇ ਸਵੇਰੇ ਮੈਨੂੰ ਸਵੇਰੇ ਚੱਕ ਲੈਣ ਘਰੇ, ਮੈਂ ਕੀ ਕਰਤਾ?
ਜੀ।
ਹਾਂ, ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰਦੇ ਆਪਾਂ, ਉਹਨੇ ਵਿਚਾਰੇ ਨੇ ਕੀ ਕੀਤਾ ਸੀ?
ਹੂੰ।
ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਤੀ ਸੀ ਭਾਈ ਅੰਮ੍ਰਿਤਪਾਲ ਦੇ ਹੱਕ 'ਚ, ਜਾਂ ਉਹਨੇ ਕੀ ਕੀ ਕਰਤਾ?
ਹੂੰ। ਹੂੰ।
ਉਹਨੇ ਐਨ ਐਸ ਏ ਲਾਤੀ, ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ।
ਹੂੰ। ਹੂੰ।
ਇੱਥੇ ਲੋਕਤੰਤਰ ਦਾ ਰਾਜ ਨਹੀਂ, ਜੰਗਲ ਰਾਜ ਆ।
ਹੂੰ।
ਜਿਹੜਾ ਬੋਲੂਗਾ ਸਜ਼ਾ ਸਹਿਣੀ ਪੈਣੀ ਉਹਨੂੰ।
ਹੂੰ।
ਹੱਕ ਸੱਚ ਦੀ ਜਿਹੜੀ ਲੜਾਈ ਆ, ਜੇ ਕੋਈ ਹੱਕ ਮੰਗਦਾ। ਹੁਣ ਆਹੀ ਆਹੀ ਅੰਮ੍ਰਿਤਪਾਲ ਸਿੰਘ ਦੇ ਹੱਕ ਜਿਹੜਾ ਹੁਣ ਉੱਥੇ ਵਿਚਾਰੇ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹਨਾਂ ਨੂੰ ਚੱਕ ਲਿਆ, ਨਜ਼ਰਬੰਦ ਕਰ ਦਿੱਤਾ ਗਿਆ।
ਹੂੰ। ਹੂੰ। ਦੇਖਣਯੋਗ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕੋਲ ਐਸਜੀਪੀਸੀ ਆਪਣਾ ਪੱਤਰ ਲਿਖਦੀ ਆ ਤੇ ਉੱਥੇ ਹੀ ਅੰਮ੍ਰਿਤਪਾਲ ਨੂੰ ਲੈ ਕੇ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਇਹ ਅੰਮ੍ਰਿਤਪਾਲ ਭਾਈ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਭੁੱਖ ਹੜਤਾਲ ਆ, ਇਸ ਨੂੰ ਲੈ ਕੇ ਭਾਈ ਜਿਹੜੇ ਕਦਮ ਆ ਉਹ ਚੱਕਣ, ਸਰਕਾਰ ਕਦਮ ਚੱਕੇ। ਪਰ ਹਜੇ ਤੱਕ ਦੇਖਣਯੋਗ ਇਹ ਹੈ ਕਿ ਵੀ ਉੱਥੇ ਸਰਕਾਰ ਬੋਲਦੀ ਕਿਉਂ ਨਹੀਂ? ਕੀ ਕਹਿਣਾ ਚਾਹੋਗੇ ਇਸ ਨੂੰ, ਕਿੱਦਾਂ ਦੇਖਦੇ ਹੋ ਤੁਸੀਂ?
ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਾ ਕੇ ਜਦੋਂ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ ਗਿਆ, ਠੀਕ ਆ, ਅਸੀਂ ਕਹਿੰਦੇ ਸਰਕਾਰਾਂ ਕਰਦੀਆਂ ਨੇ ਧੱਕਾ, ਪਰ ਜੇ ਹੁਣ ਉਹ ਭੁੱਖ ਹੜਤਾਲ ਤੇ ਬੈਠੇ ਸਿੱਖ ਸਿੱਖ ਸਾਰੇ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਜਾਇਜ਼ ਮੰਗ ਆ, ਸਰਕਾਰ ਨੂੰ ਨੋਟਿਸ ਲੈਣਾ ਚਾਹੀਦਾ ਹੈ, ਕੇਂਦਰ ਸਰਕਾਰ ਨਾਲ ਗੱਲ ਕਰਕੇ ਉਹਨਾਂ ਨੂੰ ਪਹਿਲਾਂ ਤਾਂ ਪੰਜਾਬ ਲਿਆਂਦਾ ਜਾਵੇ, ਦੂਜੇ ਪਾਸੇ ਸਿੱਖਾਂ ਦੀ ਭੁੱਖ ਹੜਤਾਲ ਆਪੇ ਚੱਕੀ ਜਾਣੀ ਹੈ।
ਹੂੰ। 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 ਹੂੰ।
ਸਰਕਾਰ ਗੰਭੀਰਤਾ ਹੋਵੇ ਨਾ।
ਹੂੰ।
ਹੁਣ ਜੇ ਗੱਲ ਕਰੀਏ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਆਪਾਂ, ਤੀਹ ਤੀਹ ਅਠਾਈ ਅਠਾਈ ਸਾਲ ਹੋ ਗਏ,
ਹੂੰ। ਜੀ।
ਜਿਹੜਾ ਬੰਦਾ ਵੀਹ ਸਾਲ ਦੀ ਉਮਰ ਦੇ ਵਿੱਚ ਜੇਲ੍ਹ ਦੇ ਵਿੱਚ ਚਲੇ ਗਿਆ, ਉਹਨਾਂ ਪਿੱਛੇ ਵੀ ਹਰਵਿੰਦਰ ਜੀ ਸਰਕਾਰਾਂ ਹੀ ਦੋਸ਼ੀ ਹਨ। ਪਰ ਕਿਤੇ ਨਾ ਕਿਤੇ ਇਹ ਚਾਹੀਦਾ ਕਿ ਹਾਂ ਸਰਕਾਰਾਂ ਨੂੰ ਇਨਸਾਫ ਦੇਣਾ ਚਾਹੀਦਾ। ਇਨਸਾਫ ਨਹੀਂ ਦਿੱਤਾ ਗਿਆ ਤਾਂ ਉਹ ਵਿਚਾਰਿਆਂ ਨੇ ਇਹੋ ਜਿਹੇ ਕੰਮ ਕੀਤੇ।
ਜੀ।
ਸਰਕਾਰਾਂ ਨੂੰ ਚਾਹੀਦਾ ਇਨਸਾਫ ਦੇਣਾ ਚਾਹੀਦਾ, ਸੱਚ ਦੀ ਗੱਲ ਕਰਨੀ ਚਾਹੀਦੀ ਆ। ਹੁਣ ਕਿਤੇ ਜੇਕਰ ਇਨਸਾਫ ਨਹੀਂ ਦਿੱਤਾ ਜਾਂਦਾ ਤਾਂ ਲੋਕ ਲੋਕਾਂ ਦਾ ਆਪ ਉੱਠਣਾ ਹੁੰਦਾ।
ਜੀ।
ਆਵਾਜ਼ ਨੂੰ ਬੁਲੰਦ ਕੀਤਾ, ਜਿਹੜੀ ਆਵਾਜ਼ ਆ ਲੋਕਾਂ ਦੀ ਉਹਨੂੰ ਬੁਲੰਦ ਕੀਤਾ ਜਾਵੇ, ਤਾਂ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਨਾਲ ਉਹਨਾਂ ਨੂੰ ਜਿਹੜੇ ਕਿ ਲੋਕਤੰਤਰ ਦੇ ਹਿਸਾਬ ਨਾਲ ਉਹਨਾਂ ਨੂੰ ਇਨਸਾਫ ਵੀ ਮਿਲਣਾ ਚਾਹੀਦਾ। ਬੰਦੀ ਸਿੰਘ ਦੀ ਗੱਲ ਕਰਦੇ, ਬੰਦੀ ਸਿੰਘ ਹੁਣ ਤੀਹ ਤੀਹ ਅਠਾਈ ਅਠਾਈ ਸਾਲ ਹੋ ਗਏ। ਜੇ ਕੋਈ ਕਤਲ ਕਰਦਾ, ਉਹਨੂੰ ਵੀਹ ਸਾਲ ਦੀ ਸਜ਼ਾ ਹੁੰਦੀ ਆ, ਉਸ ਤੋਂ ਬਾਅਦ ਉਹਨੂੰ ਸਜ਼ਾ ਭੁਗਤਣ ਤੋਂ ਬਾਅਦ ਰਿਹਾ ਕਰ ਦਿੰਦਾ। ਜੇਕਰ ਉਹਦਾ ਜੇਲ੍ਹ ਦੇ ਵਿੱਚ ਕੋਈ ਰਵੱਈਆ ਸਹੀ ਆ ਤਾਂ ਉਹਨੂੰ ਪਹਿਲਾਂ ਵੀ ਰਿਹਾ ਕਰ ਦਿੱਤਾ ਜਾਂਦਾ।
ਹੂੰ ਹੂੰ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।